ਹਾਂਜੀ ਵੀਰ ਜੀ, ਤੇ ਅਸੀਂ ਨਿਊਡਲ ਛਕਣੇ ਆ ਮਹਾਰਾਜ ਦੀ ਵੀ ਕਿਰਪਾ ਨਾਲ, ਤੇ ਕੁਲਵਰਨ ਵੀਰ ਹੋਣਾਂ ਨੇ ਸੇਵਾ ਚੁੱਕੀ ਹੈ। ਕਹਿੰਦੇ ਨਿਊਡਲ ਦੀ ਕਿਆ ਹੀ ਬਾਤਾਂ ਯਾਰ, ਚੈੱਕ ਕਰੋ ਤੁਸੀਂ। ਓਏ ਹੋਏ, ਗਰਮਾ ਗਰਮ। ਇੱਧਰ ਜੈਂਟੀ ਸ਼ਾਹ ਹੋਣੀ, ਕਿੱਦਾਂ ਸੀ ਆਂਟੀ, ਠੀਕ ਆ?
ਮੈਂ ਤਾਂ ਇਹ ਚੈੱਕ ਕਰਨ ਲੱਗਾ ਸ਼ਾਹ ਜੀ। ਤੇ ਅੱਗੇ ਤੁਹਾਨੂੰ ਇੱਕ ਚਮਚ ਮਾਰ ਕੇ ਦੱਸਦਾ ਇਹ ਕੀ ਚੱਕਰ ਪਊਗਾ।
ਚਮਚ ਮਾਰਨਾ ਕਿੱਥੇ ਆ?
ਚਮਚ ਨਿਊਡਲਾਂ 'ਚ ਚੱਲੂਗਾ ਜੱਟਾ।
ਕਿ ਸੰਘ 'ਚ?
ਜੱਟਾ, ਨਿਊਡਲਾਂ 'ਚ ਪਾ ਕੇ ਤੇ ਫਿਰ ਸੰਘੇ ਜਾਊ।
ਓਏ ਇਹ ਇੱਥੇ ਰੱਖ ਤੂੰ, ਆ ਆਈ ਅਸਲੀ ਗੱਲਬਾਤ। ਓਏ ਹੋਏ ਹੋਏ ਹੋਏ, ਸਵਰਗਾਂ 'ਚ ਪਹੁੰਚ ਗਏ ਕਿਤੇ, ਹੈਂ?
ਧੰਨਵਾਦ ਭਾਜੀ ਦਾ, ਧੰਨਵਾਦ।
ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਭਾਈ ਮਿਹਰਬਾਨੀ ਆਪ ਜੀ ਦੀ।
ਨਹੀਂ ਭਾਜੀ, ਭਰਾਵਾਂ ਨਾਲ।
ਤੇ ਚਲੋ ਯਾਰ, ਨਿਊਡਲ ਛਕ ਕੇ ਫਿਰ ਬਲੌਗ ਨੂੰ ਕੰਟੀਨਿਊ ਕਰਦੇ ਆਂ। ਬਲੌਗ ਦੇ ਨਾਲ ਬਣੇ ਰਹੋ, ਸਕਿਪ ਨਾ ਕਰਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ।
ਹੁਸਨ।
ਉਹ ਜੋੜੇ ਕਿੱਥੇ ਲਾਉਣੇ ਜੋੜੇ?
ਉਹ ਬਿਲਡਿੰਗ ਦੇ ਥੱਲੇ ਹੀ ਹੂੰ।
ਵੀਰੇ, ਤੂੰ ਜੋੜੇ ਲਾ ਲਏ, ਅਸੀਂ ਕਿੱਥੇ ਜੋੜੇ ਲਾਉਣੇ ਆ?
ਲਾ ਦੇ ਕੀ ਹੁਣ?
ਦਿਮਾਗ ਤੇਰਾ ਖਰਾਬ ਆ। ਉਹ ਕਿੱਥੇ ਆ ਮਲਕੀਤ ਹੁਣੀ?
ਇੱਥੇ ਆ ਸੀ, ਮੈਨੂੰ ਫੋਨ ਕਰਦਾ, ਮੈਂ ਵੇਖਿਆ ਸੀ। ਵੇ ਵੇ ਮਲਕੀਤ ਕਿੱਥੇ ਆ? ਓਏ, ਚੋਰ ਜਿਮੀ ਗਿਆ, ਬੜਾ ਮੁਸ਼ਕਿਲ ਟਾਈਮ ਕੱਢਿਆ ਮੈਂ। ਵਧੀਆ, ਵਧੀਆ, ਵਧੀਆ। ਹੋਸ਼ ਆਈ, ਹੋਸ਼। ਹੋਸ਼ ਆਈ ਥੋੜੀ।
ਆ ਗਏ, ਚਲੋ ਯਾਰ।
ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਜੇ?
ਵੀਡੀਓ ਬੜੀ ਘੈਂਟ ਬਣਾਉਂਦੇ ਤੁਸੀਂ ਯਾਰ।
ਮਿਹਰਬਾਨੀ ਭਾਜੀ।
ਹੋਰ ਸੁਣਾਓ?
ਕਿਰਪਾ। ਆਪਾਂ ਲੋਕਲ ਹੀ? ਲੋਕਲ ਹੀ?
ਹਾਂਜੀ, ਹਾਂਜੀ, ਆਹ ਗੰਡਾ ਸਿੰਘ ਗਲੀ ਤੇ ਆ ਮੈਂ।
ਚਲੋ ਵਧੀਆ। ਹੋਰ ਬਾਬਾ ਜੀ, ਕੀ ਵਿਚਾਰ ਤੁਹਾਡਾ? ਸੇਵਾ ਕੀਤੀ ਮਹਾਰਾਜ ਦੇ ਦਰ ਤੇ?
ਹਾਂਜੀ, ਕੀਤੀ।
ਫਤਿਹ ਬੁਲਾਓ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਘਰ ਪਰਿਵਾਰ ਠੀਕ ਆ?
ਹਾਂਜੀ।
ਸੰਗਤ ਕਹੋ ਲੈ। ਲੇਟ ਹੋ ਗਏ ਜੇ। ਕਿੱਦਾਂ? ਵਧੀਆ। ਹਾਂਜੀ, ਲੋਕਲ ਹੀ, ਲੋਕਲ ਹੀ, ਚਾਟੀਵਿੰਡ ਨਹਿਰ ਤੋਂ।
ਆਪਣੇ ਲਾਗੇ।
ਆਹੋ, ਲਾਗੇ ਹੀ ਆ।
ਅੱਛਾ, ਹੋਰ ਸੁਣਾਓ?
ਲੇਟ ਹੋ ਗਏ ਜੇ।
ਕਹਿੰਦਾ ਤੁਸੀਂ ਫੋਨ ਨਹੀਂ ਕੀਤਾ।
ਆਹੋ, ਚਲੋ ਭਾਜੀ, ਆ ਲਓ।
ਵੀਰ ਕਹਿੰਦਾ ਤੁਸੀਂ ਫੋਨ ਹੀ ਨਹੀਂ ਕੀਤਾ।
ਹੈਂ?
ਕਹਿੰਦਾ ਤੁਸੀਂ ਫੋਨ ਹੀ ਨਹੀਂ ਕੀਤਾ ਭਾਈ।
ਆਪਾਂ ਮਾਰੇ ਆ।
ਉਹ ਮੈਂ ਆਪ ਲੇਟ ਆਇਆ ਜੇ।
ਵਲੌਗ ਬਣਾਉਂਦੇ, ਵਲੌਗ?
ਹਾਂਜੀ, ਹਾਂਜੀ।
ਆਏ ਨਾ?
ਹਾਂਜੀ, ਹਾਂਜੀ।
ਭਾਈ, ਇਹਨਾਂ ਦਾ ਬਣਾ ਲਓ ਪਹਿਲਾਂ ਯਾਰ।
ਹਾਂ, ਜ਼ਰੂਰ ਭਾਜੀ।
ਫੋਟੋ ਦੀ ਗੱਲ ਕੀਤੀ ਮੈਂ।
ਇਹ ਆਪਣੇ ਭਾਜੀ ਹੋਣੀ ਆ ਜੀ, ਉਹਨੇ ਵਲੌਗ ਹੀ ਬੰਦ ਕਰਤਾ।